ਹਾਂਜੀ,
ਹਾਂਜੀ।
ਰਾਮ ਰਾਮ ਜੀ।
ਰਾਮ ਰਾਮ ਜੀ।
ਕੌਣ ਜੀ? ਪੰਡਤਾਂ ਦੇ ਘਰੋਂ ਬੋਲਦੇ ਹੋ?
ਹਾਂਜੀ।
ਮੇਘਨਾ ਬੋਲਦੇ ਹੋ?
ਹਾਂਜੀ, ਮੇਘਨਾ।
ਅੱਛਾ, ਕਿਵੇਂ ਆ ਮੇਘਨਾ?
ਠੀਕ ਹੈ ਜੀ, ਵਧੀਆ, ਤੁਸੀਂ ਕਿਵੇਂ ਹੋ?
ਠੀਕ ਹੈ, ਪਛਾਣਿਆ ਨਹੀਂ ਮੈਨੂੰ ਕਿ ਰਣਜੀਤ ਆ।
ਅੱਛਾ, ਹਾਂਜੀ, ਪਛਾਣ ਲਿਆ।
ਅੱਛਾ, ਪਹਿਲਾਂ ਕਿੱਥੇ ਸੀ ਉਦੋਂ?
ਹਾਂਜੀ।
ਨੰਬਰ ਬਦਲ ਲਿਆ ਵੀ ਮੈਨੂੰ ਫੋਨ ਨਾ ਬਿੰਦੇ ਬਿੰਦੇ ਕਰੇ ਹੈ। ਨੰਬਰ ਬਦਲੇ ਕੰਮ ਥੋੜੀ ਚੱਲੂਗਾ, ਨੰਬਰ ਬਦਲੇ ਕੰਮ ਚੱਲੂਗਾ ਕਿਵੇਂ? ਪਹਿਲਾਂ ਮੈਨੂੰ ਇਹ ਦੱਸ।
ਨਹੀਂ ਜੀ, ਨੰਬਰ ਨਹੀਂ ਬਦਲਿਆ, ਮੈਂ S S O I D ਖਾਤਰ ਨਵਾਂ ਨੰਬਰ ਲਿਆ ਸੀ।
ਕਿਹੜੀ S S O I D ਹੈ ਜੇ ਕਿ ਤੂੰ ਕਲੈਕਟਰ ਲੱਗਦੀ ਹੈ S S O I D ਲਾ ਕੇ?
S S O I D ਮੰਗੀ ਸੀਗੀ ਕਾਲਜ ਵਿੱਚ।
ਤੂੰ ਕਾਲਜ ਕੀ ਕਰਦੀ? ਵਿਆਹੀ ਵਰੀ ਆ ਹੁਣ, ਤੂੰ ਕਾਲਜ ਜਾ ਕੇ ਕੀ ਕਰਨਾ ਵੀ ਦੱਸ।
ਮੈਂ ਅੱਗੇ ਦੀ ਤਿਆਰੀ ਕਰਦੀ ਹਾਂ।
ਕਿਹਦੀ ਤਿਆਰੀ ਕਰਦੀ ਹੈ ਤੂੰ ਅੱਗੇ?
ਅੱਗੇ ਤਿਆਰੀ ਕਰਦੇ ਹਾਂ।
ਅੱਗੇ ਦੀ ਤਿਆਰੀ ਹੁਣ ਗਾਂਹ ਸੁਰਗਾਂ ਦੀ ਕਰੀ ਤੂੰ ਹੁਣ। ਪੈਂਤੀ ਸਾਲ
ਐਸ ਡੀ ਐਮ ਦੀ।
ਪੈਂਤੀ ਸਾਲ ਦੀ ਉਮਰ ਲੈ ਲਈ ਤੇ ਹਜੇ ਕਹਿੰਦੇ ਅੱਗੇ ਦੀ ਤਿਆਰੀ ਕਰਦੀ ਹੈ।
ਪੈਂਤੀ ਸਾਲ ਪੈਂਤੀ ਸਾਲ ਤੋਂ ਬਾਅਦ ਹੀ ਤਾਂ ਮਿਲਦੀ ਆ ਐਸ ਡੀ ਐਮ ਦੀ।
ਅੱਛਾ, ਐਸ ਡੀ ਐਮ ਲੱਗੂਗੀ ਫਿਰ ਮੇਰੀ ਵੀ ਜਾਨ ਹੈ।
ਹਾਂਜੀ।
ਅੱਛਾ ਕਿ
ਹਮ।
ਫੇਰ ਤਾਂ ਕੰਮ ਚੱਕ ਰੱਖਿਆ ਪੂਰਾ ਹੈ।
ਤਾਂ ਹਾਂ, ਤਾਂ ਕਰਕੇ ਮੇਰਾ ਨਵਾਂ ਨੰਬਰ ਲੈਣਾ ਪਿਆ, ਉਹਦੇ ਤੇ I D ਪਹਿਲਾਂ ਬਣੀ ਵੀ ਆ।
ਅੱਛਾ ਅੱਛਾ।
ਹਮ।
ਅੱਛਾ, ਇਹ ਗੱਲ ਹੈ ਕਿ
ਹਾਂਜੀ।
ਹੂੰ, ਤਾਂ ਹੀ ਮੈਂ ਸੋਚਿਆ, ਮੈਂ ਕਿਹਾ ਇਹ ਕਰਦੀ ਕਿਉਂ ਨਹੀਂ ਅੱਜ ਕੱਲ੍ਹ। ਹੂੰ, ਮੈਂ ਗੱਲ ਗੁੱਲ ਹੀ ਨਹੀਂ ਕਰਦੇ।
ਤਾਂ ਹੀ ਨੀ ਗੱਲ ਗੱਲ ਤਾਂ ਹੀ ਨਹੀਂ ਲੱਗਦਾ, ਤਿਆਰੀ ਚੱਲੀ ਜਾਂਦੀ ਆ ਨਾ।
ਅੱਛਾ।
ਹਮ।
ਹੂੰ।
ਮੈਂ ਕਿਹਾ ਚੱਲ ਇੱਕ ਇੱਕ ਐਗਜ਼ਾਮ ਦੇ ਕੇ ਬਾਅਦ ਚ ਤੁਹਾਡੇ ਨਾਲ ਗੱਲ ਕਰਾਂਗੀ।
ਅੱਛਾ, ਤੂੰ ਐਗਜ਼ਾਮ ਦੇ ਚੱਕਰਾਂ 'ਚ ਯਾਰ ਨੂੰ ਭੁੱਲ ਗਈ ਹੈ।
ਹੋਰ ਐਂਟਰੀ ਤਾਂ ਕਰੀਏ ਮੈਂ ਕੋ।
ਹੂੰ।
ਐਂਟਰੀ ਤਾਂ ਕਰੀਏ ਪਹਿਲਾਂ।
ਅੱਛਾ ਜੀ।
ਹਾਂਜੀ, ਤੁਸੀਂ ਕਿਵੇਂ ਹੋ? ਕੀ ਕਰਦੇ ਹੁੰਦੇ ਹੋ? ਕੀ ਤਿਆਰੀ ਕੀ ਤਿਆਰੀ ਕਰਦੇ ਹੋ?
ਤਿਆਰੀ ਮੈਂ ਤਾਂ ਇਸ਼ਕ ਲੜਾਉਣ ਦੀ ਕਰਦਾ, ਹੋਰ ਕਿਹੜੀਆਂ ਤਿਆਰੀਆਂ ਕਰਨੀਆਂ ਦੱਸ।
ਅੱਛਾ ਜੀ, ਸੁਧਰੇ ਨੀ ਕੇ ਤੁਸੀਂ?
ਮੈਂ ਸੁਧਰ ਸਕਦਾ ਦੱਸ, ਤੂੰ ਮੈਨੂੰ ਇਹ ਦੱਸ।
ਓਏ ਹੋਏ, ਸੱਚੀ ਕੇ?
ਹੋਰ ਮੈਂ ਨਹੀਂ ਸੁਧਰ ਸਕਦਾ। ਜਦੋਂ ਸੌ ਜੱਟ ਮਰੇ ਸੀ ਉਦੋਂ ਇੱਕ ਮੈਂ ਜੰਮਿਆ ਸੀ ਉਦੋਂ, ਪਤਾ ਤੈਨੂੰ ਇਸ ਗੱਲ ਦਾ?
ਨਹੀਂ ਪਤਾ, ਤੁਸੀਂ ਦੱਸਿਆ ਹੁਣ ਹੀ ਪਤਾ ਲੱਗਿਆ।
ਅੱਛਾ, ਹੁਣ ਪਤਾ ਲੱਗਿਆ।
ਹਾਂਜੀ।
ਹੂੰ, ਤੇ ਫੇਰ ਹੂੰ, ਇੰਨਾ ਚਿਰ ਕਿੱਥੇ ਸੀ?
ਇੰਨਾ ਚਿਰ ਪਤਾ ਹੀ ਨਹੀਂ ਸੀ ਮੈਨੂੰ।
ਅੱਛਾ, ਪਤਾ ਨਹੀਂ ਸੀ ਤੈਨੂੰ ਹੈਂ?
ਹਾਂ।
ਤੇ ਪਤਾ ਰੱਖਿਆ ਕਰ ਫਿਰ, ਪਤਾ ਕੌਣ ਰੱਖੂਗਾ?
ਹੂੰ।
ਫਿਰ ਤਾਂ ਤੁਸੀਂ ਸਾਨੂੰ ਹੀ ਰੱਖਣਾ ਪਊਗਾ ਤੁਹਾਡਾ।
ਅੱਛਾ, ਤੇ ਪਤਾ ਤੂੰ ਰੱਖਦੀ ਨਹੀਂ ਅੱਜ ਕੱਲ੍ਹ।
ਮੇਰੇ ਤੋਂ ਬਾਅਦ ਕੋਈ ਹੋਰ ਹੋਰ ਫਰੈਂਡਸ਼ਿਪ ਨਹੀਂ ਕਰੀ ਤੁਸੀਂ?
ਪਤਾ ਤੇਰੇ ਤੋਂ ਬਾਅਦ ਲੈ ਤੂੰ ਕੀ ਮੈਨੂੰ ਛੱਡ ਕੇ ਚਲੀ ਗਈ? ਆਪਾਂ ਨੂੰ ਮਹੀਨਾ ਹੀ ਹੋਇਆ ਮਿਲਿਆ ਨੂੰ, ਦੱਸ ਤੂੰ ਕੋਈ ਛੱਡ ਕੇ ਥੋੜੀ ਗਈ ਹੈ। ਤੇਰਾ ਪਿਆਰ, ਤੇਰਾ ਅਹਿਸਾਸ ਹਮੇਸ਼ਾ ਮੇਰੇ ਨਾਲ ਰਹਿੰਦਾ, ਦੱਸ ਇਹ ਚ ਕੀ ਦਿੱਕਤ ਵਾਲੀ ਗੱਲ ਹੈ, ਦੱਸ ਹੈਂ।
ਕਿੱਦਾਂ? ਸੱਚੀ ਕਿ?
ਹੋਰ।
ਮੈਂ ਤਾਂ ਨਾ ਤਾਂ ਹੀ ਨਹੀਂ ਫੋਨ ਲਾਇਆ, ਮੈਂ ਕਿਹਾ ਕਹਿਣਗੇ ਇਹਦਾ ਵਿਆਹ ਹੋ ਗਿਆ।
ਅੱਛਾ, ਤੇ ਵਿਆਹ ਤੋਂ ਦੇਖ ਆਪਣੀ ਜਿਹੜੀ ਫਰੈਂਡਸ਼ਿਪ ਹੈ ਨਾ, ਵਿਆਹ ਤੋਂ ਪਹਿਲਾਂ ਦੀ ਹੈ। ਪਤਾ ਨਾ ਤੈਨੂੰ?
ਤੇ ਵਿਆਹ ਤੋਂ ਪਹਿਲਾਂ ਦੀ ਤਾਂ ਹੈ।
ਹਾਂ, ਤੇ ਫੇਰ ਵਿਆਹ ਤੋਂ ਪਹਿਲਾਂ ਦੀ ਹੈ। ਤੇ ਹੁਣ ਵਿਆਹ ਦੇ ਵਿੱਚ ਹੁਣ ਤੇਰਾ ਚਲੋ ਮਜਬੂਰੀ ਸੀ, ਚਲੋ ਇੱਧਰ ਵਿਆਹ ਕਰਾਉਣਾ ਪੈ ਗਿਆ ਪੰਡਤ ਨਾਲ ਹਨਾ, ਨਹੀਂ ਤਾਂ ਸੀ ਤਾਂ ਤੂੰ ਜੱਟੀ ਹੀ।
ਹਾਂਜੀ।
ਕੰਮ ਜੱਟ ਕੰਮ ਤਾਂ ਜੱਟਾਂ ਵਾਲੇ ਕੀਤੇ ਸੀ ਕਿ ਨਹੀਂ ਕੀਤੇ?
ਹਮ।
ਹੂੰ।
ਕੰਮ ਤਾਂ ਜੱਟਾਂ ਵਾਲੇ ਹੀ ਸੀਗੇ, ਤੁਹਾਡੇ ਵਾਲੇ ਹੀ ਸੀ ਸਾਰੇ।
ਤੇ ਫੇਰ ਹੂੰ ਫੇਰ ਦਿੱਕਤ ਕਿੱਥੇ ਆ ਗਈ? ਹੂੰ।
ਦਿੱਕਤ ਜਾਤ ਪਾਤ ਦੀ ਆ ਗਈ ਬਸ।
ਇਹ ਜਾਤਾਂ ਪਾਤਾਂ ਹੀ ਤਾਂ ਲੈ ਕੇ ਬਹਿ ਜਾਂਦੀਆਂ ਬੰਦਿਆਂ ਨੂੰ। ਇਹ ਜਾਤਾਂ ਪਾਤਾਂ ਨਾ ਹੋਣ ਨਾ ਤਾਂ ਪਿਆਰ ਕਰਨ ਵਾਲੇ ਕਦੇ ਵੀ ਨਾ ਵਿਛੜਨ।
ਸਹੀ ਆ।
ਸਹੀ ਗੱਲ ਹੈ ਨਾ?
ਹਾਂਜੀ, ਸਹੀ ਆ।
ਹੂੰ, ਕਿਉਂਕਿ ਆਪਾਂ ਨੂੰ ਜਿਹੜਾ ਵਿੱਚ ਲੈ ਕੇ ਬਹਿੰਦੀ ਹੈ ਨਾ ਗੱਲ, ਇਹ ਜਾਤਾਂ ਪਾਤਾਂ ਜਾਤਾਂ ਪਾਤਾਂ ਦੀ ਲੈ ਕੇ ਬਹਿ ਜਾਂਦੀ ਹੈ, ਤੇ ਜਾਤਾਂ ਪਾਤਾਂ ਦੇ ਕਰਕੇ ਹੀ ਤਾਂ ਆਪਾਂ ਨੂੰ ਇਹ ਸਾਰਾ ਸਿਸਟਮ ਸਹੀ ਨਹੀਂ ਬਹਿੰਦਾ ਹਨਾ।
ਹਮ। ਹਾਂਜੀ।
ਹੂੰ। ਹੁਣ ਤਾਂ ਕੋਈ ਦਿੱਕਤ ਨਹੀਂ, ਹੁਣ ਤਾਂ ਤੂੰ ਮੇਰੀ ਗੱਲ ਸੁਣ, ਤੂੰ ਕੰਮ ਵੀ ਲੱਗੀ ਹੈ ਇੱਥੇ, ਤਿਆਰੀ ਕਰਨ ਵੀ ਲੱਗੀ ਹੈ ਲਾਇਬ੍ਰੇਰੀ 'ਚ, ਠੀਕ ਹੈ?
ਹਾਂਜੀ ਹਾਂ।
ਤੂੰ ਪੜ੍ਹਨ ਵੀ ਆਉਂਦੀ ਹੈ, ਤੇ ਬਾਜ਼ਾਰ ਦੇਖ ਮੇਰਾ ਵੀ ਚੱਕਰ ਲੱਗਦਾ ਹੀ ਰਹਿੰਦਾ ਹੈ, ਤੇ ਜੇ ਆਪਾਂ ਮਿਲਦੇ ਰਹੀਏ ਤਾਂ ਕੋਈ ਪ੍ਰੋਬਲਮ ਹੈ, ਕੋਈ ਸਮੱਸਿਆ ਕਿਸੇ ਚੀਜ਼ ਦੀ, ਕੋਈ ਦੱਸ?
ਹਮ। ਅੱਛਾ।
ਹੂੰ।
ਅੱਗੇ ਅੱਗੇ ਸ਼ੋਅ ਨਾ ਕਰਿਓ ਜੇ ਮਿਲ ਲਾਂਗੇ, ਕੋਈ ਗੱਲ ਨਹੀਂ।
ਕਿਹਨੂੰ ਸ਼ੋਅ ਕਰਨਾ ਹੈ? ਤੂੰ ਮੇਰੇ ਨਾਲ ਦੇਖ ਲੈ ਕਾਲਜ ਟਾਈਮ ਤੋਂ ਨਾਲ ਪੜ੍ਹਦੀ ਰਹੀ ਹੈ, ਠੀਕ ਹੈ?
ਹਾਂਜੀ, ਕਿਉਂਕਿ ਹੁਣ ਸ਼ਾਦੀ ਹੋ ਗਈ, ਡੇਲੀ ਦੋਸਤਾਂ ਨੂੰ ਵੀ ਦੱਸੋਗੇ ਨਾ ਤਾਂ ਵੀ ਗੱਲ ਮੇਰੇ ਹਸਬੈਂਡ ਤੀਕਰ ਪਹੁੰਚ ਜਾਣੀ ਹੈ।
ਉਹ ਤੇਰੇ ਹਸਬੈਂਡ ਤੱਕ ਨਹੀਂ ਪਹੁੰਚਣ ਦਿੰਦੇ ਮੇਰੀ ਜਾਨੇ। ਹੂੰ, ਤੇਰੇ ਹਸਬੈਂਡ ਤੱਕ ਗੱਲ ਨਹੀਂ ਪਹੁੰਚਦੀ। ਤੈਨੂੰ ਲੱਗਦਾ ਤੇਰੇ ਹਸਬੈਂਡ ਤੱਕ ਗੱਲ ਪਹੁੰਚ ਜੂਗੀ?
ਤੁਸੀਂ ਤਾਂ ਨਹੀਂ ਦੱਸਦੇ, ਮੈਨੂੰ ਪਤਾ ਹੈ।
ਤੇ ਫੇਰ
ਪਰ ਹੋਰ ਕੋਈ ਤਾਂ ਦੱਸ ਸਕਦੇ ਆ।
ਕੋਈ ਨਹੀਂ ਦੱਸਦਾ ਹੋਰ। ਤੇ ਬਠਿੰਡੇ ਦਾ ਚੱਲਦੇ ਹਾਂ, ਨਾਲੇ ਤਾਂ ਆਪਾਂ ਵੇਖ ਆਉਂਦੇ ਹਾਂ ਫਿਲਮ ਜਾ ਕੇ, ਤੇ ਨਾਲੇ ਆਪਾਂ ਆਪਦਾ ਜੋ ਵੀ ਹੈ ਕਾਰਵਾਈ ਜਿਹੜੀ ਪਾਉਣੀ ਹੈ ਪਾ ਲਾਂਗੇ ਜਿਵੇਂ ਪੈਂਦੀ ਆ।
ਅੱਛਾ।
ਬਹੁਤ ਚਿਰ ਹੋ ਗਿਆ, ਤੂੰ ਤਾਂ ਵਿਆਹ ਕਰਵਾ ਕੇ ਤੇਰਾ ਤਾਂ ਕੰਮ ਚੱਲਦਾ ਰਹਿੰਦਾ, ਸਾਡਾ ਤਾਂ ਨਹੀਂ ਚੱਲਦਾ, ਸਾਡਾ ਤਾਂ ਨਹੀਂ ਚੱਲਦਾ ਕਿ ਚੱਲਦਾ ਹੈ?
ਹਮ। ਅੱਛਾ ਕਿ।
ਹੋਰ ਕੁਛ ਨਹੀਂ, ਤੂੰ ਸਵੇਰ ਦਾ ਰੱਖ ਪ੍ਰੋਗਰਾਮ ਫਿਰ।
ਰੱਖ ਲਾਂਗੇ।
ਓਕੇ, ਚੰਗਾ ਫਿਰ ਹੈਂ।
ਹਾਂਜੀ, ਠੀਕ ਹੈ।